ਪ੍ਰਯੋਗ ਆ ਜਿਹੜਾ ਕੀਤਾ ਜਾ ਰਿਹਾ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਕ ਵਾਰ ਫੇਰ ਪ੍ਰਸ਼ਾਸਨ ਵੱਲੋਂ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਇੱਕ ਸਾਈਡ ਤੇ ਤਾਂ ਕਿਸਾਨਾਂ ਨਾਲ ਮੀਟਿੰਗ ਲਈ ਬੁਲਾਵੇ ਆ ਰਹੇ ਨੇ, ਕਿਸਾਨਾਂ ਨੂੰ ਬੁਲਾਇਆ ਜਾ ਰਿਹਾ ਏ। ਦੂਜੀ ਸਾਈਡ ਤੇ ਫੇਰ ਜਿਹੜਾ ਸਿਸਟਮ ਆ ਉਹ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਬਹੁਤ ਜ਼ਿਆਦਾ ਰਹੇ ਨੇ। ਹਾਲਾਤ ਇਹ ਲੱਗ ਰਹੇ ਨੇ ਜਿੱਦਾਂ ਪਾਕਿਸਤਾਨ ਜਾਂ ਭਾਰਤ ਜਾਂ ਚੀਨ ਦੀ ਇੰਡੀਆ ਦੇ ਨਾਲ ਲੜਾਈ ਲੱਗੀ ਹੋਵੇ। ਇੱਥੇ ਉਹ ਹਾਲਾਤ ਦਿਖਾਈ ਦੇ ਰਹੇ ਨੇ ਜਿਸ ਤਰ੍ਹਾਂ ਯੂਕਰੇਨ ਦੇ ਵਿੱਚ ਆਵਾਜ਼ਾਂ ਆਉਂਦੀਆਂ ਸੀ, ਬੰਬ ਚੱਲਦੇ ਦਿਖਦੇ ਸੀ ਜਦੋਂ ਲੜਾਈ ਲੱਗੀ ਸੀ, ਉਹੀ ਆਵਾਜ਼ਾਂ ਅੱਜ ਇੱਥੇ ਸੁਣਾਈ ਦੇ ਰਹੀਆਂ ਨੇ। ਇੱਦਾਂ ਲੱਗ ਰਿਹਾ ਜਿੱਦਾਂ ਦੋ ਦੇਸ਼ਾਂ ਦੀ ਲੜਾਈ ਲੱਗੀ ਹੋਵੇ।
ਬਿਲਕੁਲ ਨਿਕੰਮੀ ਸਰਕਾਰ ਹੈ ਪੰਜਾਬ ਸਰਕਾਰ। ਇਹਨਾਂ ਨੂੰ ਆਰਡਰ ਦੇਣਾ ਸੀਗਾ ਵੀ ਕੋਈ ਵੀ ਡਰੋਨ ਅੰਦਰ ਆਵੇ ਸਾਡਾ, ਉਹਨੂੰ ਗੇਰਿਆ ਜਾਵੇ ਨੀਚੇ।
ਗੋਲੀਆਂ ਚਲਾਤੀਆਂ ਸਾਡੇ ਤੇ, ਪਲਾਸਟਿਕ ਦੀਆਂ ਮਾਰੀਆਂ। ਆਹ ਦੇਖੋ, ਸਿੱਧੀਆਂ ਗੋਲੀਆਂ ਸਾਡੇ ਮਾਰੀਆਂ ਉਹਨਾਂ ਨੇ ਤੇ 50-60 ਸਾਡੇ ਕੋਲ ਅੱਥਰੂ ਗੈਸ ਦੇ ਗੋਲੇ। ਸਾਨੂੰ ਬੇਹੋਸ਼ ਕਰਤਾ ਵੀ ਸਾਡੇ ਜਿਹੜੇ ਨੌਜਵਾਨ ਸਾਨੂੰ ਬਾਅਦ ਚ ਖਿੱਚ ਕੇ ਲੈ ਕੇ ਆਏ ਨੇ ਚੱਕ ਕੇ।
ਤੁਸੀਂ ਬਾਈ ਜੀ ਟਰਾਲੀਆਂ ਦੇ ਵਿੱਚ ਕੋਈ ਕੀ ਲੈ ਕੇ ਆਏ ਹੋ? ਕਿਸਾਨ ਤਾਂ ਕਹਿ ਰਹੇ ਨੇ ਕਿ 6-6 ਮਹੀਨਿਆਂ ਦਾ ਰਾਸ਼ਨ ਆ, ਫਿਰ ਅਜਿਹਾ ਵਤੀਰਾ ਕਿਉਂ ਕੀਤਾ ਜਾ ਰਿਹਾ?
ਵੀ ਤੂੰ ਆਪਣੀਆਂ ਇਹ ਕਾਰਵਾਈਆਂ ਤੋਂ ਬਾਜ਼ ਆ ਜਾ, ਜਿੰਨੇ ਹੁਣ ਸਾਡੇ ਸਿੰਘ ਫੱਟੜ ਕਰ ਚੁੱਕੇ ਆ ਤੂੰ, ਵੀ ਹੁਣ ਵੀ ਸਾਨੂੰ ਰਸਤਾ ਦੇ ਦੇ, ਪਰ ਅਸੀਂ ਪਿੱਛੇ ਤਾਂ ਹਟਣੇ, ਅਸੀਂ ਦਿੱਲੀ ਜਾ ਕੇ ਪਹੁੰਚਾਂਗੇ। ਤੂੰ ਜਿਹੜਾ ਜ਼ੋਰ ਲਾਉਣਾ ਲਾ ਲਾ।
ਸ਼ੰਭੂ ਤੇ ਮੌਜੂਦ ਆ, ਸਰਕਾਰ ਵੱਲੋਂ ਜਿਹੜਾ ਬਲ ਦਾ ਪ੍ਰਯੋਗ ਆ ਉਹ ਕੀਤਾ ਜਾ ਰਿਹਾ। ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ, ਬਹੁਤ ਸਾਰਾ ਜਿਹੜਾ ਤੰਤਰ ਆ ਉਹ ਚਲਾਇਆ ਜਾ ਰਿਹਾ ਏ। ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਫੇਰ ਦਾਗੇ ਜਾ ਰਹੇ ਨੇ। ਇੱਕ ਸਾਈਡ ਤੇ ਤਾਂ ਮੀਟਿੰਗ ਦਾ ਸੱਦਾ ਆ ਰਿਹਾ ਏ, ਉਧਰ ਦਿਖਾ ਦਿਓ। ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਫੇਰ ਦਾਗੇ ਜਾ ਰਹੇ ਨੇ। ਇੱਕ ਸਾਈਡ ਤੇ ਤਾਂ ਸਰਕਾਰ ਵੱਲੋਂ ਮੀਟਿੰਗ ਦੇ ਸੱਦੇ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ, ਪਰ ਸ਼ਾਂਤੀ ਨਾਲ ਖੜੇ ਕਿਸਾਨਾਂ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਕਿਸਾਨਾਂ ਨੂੰ ਇੱਥੋਂ ਖਦੇੜਨ ਦੇ ਲਈ ਬਲ ਦਾ ਪ੍ਰਯੋਗ ਆ ਜਿਹੜਾ ਕੀਤਾ ਜਾ ਰਿਹਾ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਕ ਵਾਰ ਫੇਰ ਪ੍ਰਸ਼ਾਸਨ ਵੱਲੋਂ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਇੱਕ ਸਾਈਡ ਤੇ ਤਾਂ ਕਿਸਾਨਾਂ ਨਾਲ ਮੀਟਿੰਗ ਲਈ ਬੁਲਾਵੇ ਆ ਰਹੇ ਨੇ, ਕਿਸਾਨਾਂ ਨੂੰ ਬੁਲਾਇਆ ਜਾ ਰਿਹਾ ਏ। ਦੂਜੀ ਸਾਈਡ ਤੇ ਫੇਰ ਜਿਹੜਾ ਸਿਸਟਮ ਆ ਉਹ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਬਹੁਤ ਜ਼ਿਆਦਾ ਧੱਕਾ ਜਿਹੜਾ ਕਿਸਾਨਾਂ ਨਾਲ ਕੀਤਾ ਜਾ ਰਿਹਾ ਏ। ਖਦੇੜਨ ਦੇ ਲਈ ਹਰ ਇੱਕ ਉਪਰਾਲਾ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਸਿਸਟਮ ਸਮਝ ਨਹੀਂ ਆ ਰਿਹਾ। ਇੱਕ ਸਾਈਡ ਤੇ ਤਾਂ ਸੱਦੇ ਦਿੱਤੇ ਜਾ ਰਹੇ ਨੇ ਕਿ ਮੀਟਿੰਗ ਕਰਦੇ ਆ, ਦੂਜੇ ਸਾਈਡ ਤੇ ਕਿਸਾਨਾਂ ਤੇ ਜਿਹੜੇ ਵਾਰ ਨੇ ਉਹ ਕੀਤੇ ਜਾ ਰਹੇ ਨੇ। ਅੱਥਰੂ ਗੈਸ ਦੇ ਗੋਲੇ ਅਤੇ ਪਲਾਸਟਿਕ ਦੀਆਂ ਗੋਲੀਆਂ, ਇੱਥੋਂ ਤੱਕ ਕਿ 315 ਬੋਰ ਦੇ ਫਾਇਰ ਤੱਕ ਮਾਰੇ ਗਏ ਨੇ, ਕਿਸਾਨਾਂ ਦਾ ਕਹਿਣਾ ਹੈ। ਸੋ ਬਹੁਤ ਸਾਰੇ ਕਿਸਾਨ ਨੇ ਜਿਹੜੇ ਫੱਟੜ ਵੀ ਹੋਏ ਨੇ, ਉਹਨਾਂ ਨਾਲ ਵੀ ਗੱਲ ਜ਼ਰੂਰ ਕਰਾਂਗੇ, ਉਹ ਕੀ ਕਹਿੰਦੇ ਨੇ, ਕਿਸ ਤਰ੍ਹਾਂ ਦੇਖਦੇ ਨੇ ਇਸ ਸਿਸਟਮ ਨੂੰ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਸਰਦਾਰ ਇੰਦਰਜੀਤ ਸਿੰਘ ਰੀਠਖੇੜੀ ਆ ਜੀ।
ਜੀ, ਕਹਿੰਦੇ ਤੁਹਾਡੇ ਵੀ ਜੀ ਕਾਫੀ ਸੱਟਾਂ ਸੁੱਟਾਂ ਲੱਗੀਆਂ, ਗੋਲੇ ਲੱਗੇ।
ਹਾਂਜੀ ਬਾਈ ਜੀ, ਕੱਲ ਨਾ ਸਾਡਾ ਇਹ ਸੰਘਰਸ਼ 12 ਵਜੇ ਤੋਂ ਸ਼ੁਰੂ ਹੋ ਗਿਆ ਜੀ।
ਜੀ।
ਤੇ ਇਹ ਸੰਘਰਸ਼ 12 ਵਜੇ ਤੋਂ ਸ਼ੁਰੂ ਹੋਇਆ ਹੋਇਆ ਸਾਡੇ ਕੋਲ ਨਾ 40 40 50 50 ਦੇ ਗਰੁੱਪ ਸਾਡੇ ਨੌਜਵਾਨ ਜਾਂਦੇ ਸੀ ਅੱਗੇ। ਤੋਂ ਅਸੀਂ ਜਿਹੜੀਆਂ ਸਲੈਬਾਂ ਲੈ ਰਹੇ ਸੀ, ਸਲੈਬਾਂ ਬਣਾਈਆਂ ਵੀਆਂ ਦੋ, ਤਾਂ ਅਸੀਂ ਪੂਰੇ ਸੰਘਰਸ਼ ਨਾਲ, ਪੂਰੇ ਜ਼ੋਰ ਸ਼ੋਰ ਨਾਲ, ਜੱਦੋ ਜਹਿਦ ਨਾਲ ਆਪਣਾ ਪੂਰਾ ਨੁਕਸਾਨ ਹੋਇਆ ਸਾਡੇ ਯੋਧਿਆਂ ਦਾ ਜੀ, ਬਹੁਤ ਸੱਟਾਂ ਲੱਗੀਆਂ ਸਾਡੇ, ਦੋ ਪੱਟ ਲੀਆਂ। ਉਸ ਤੋਂ ਬਾਅਦ ਸਾਡਾ ਚੌਥਾ ਗਰੁੱਪ ਗਿਆ ਜਦੋਂ ਅਸੀਂ 15 20 ਮੁੰਡੇ ਅੱਗੇ ਸੀ, 50 60 ਜਣੇ ਸਾਡੇ ਪਿੱਛੇ ਸੀਗੇ। ਤਾਂ ਜੀ ਉਹ ਅਸੀਂ ਜਿਹੜੇ ਲਾਸਟ ਸਲੈਬਾਂ ਸੀਗੀਆਂ, ਐਂਗਲ ਨਹੀਂ, ਜਿਹੜੇ ਕਿੱਲ ਖੜੇ ਕਰੇ ਹੋਏ ਨੇ, ਉਹ ਮਚੋ ਰਹੇ ਸੀ ਆਪਣੇ, ਪੱਟ ਰਹੇ ਸੀ ਮੁੰਡੇ। ਉਹਦੇ ਲਾਸਟ ਸਲੈਬ ਤੇ ਅਸੀਂ ਸੰਗਲ ਪਾ ਲਏ, ਉਦੋਂ ਕੁਝ ਨਹੀਂ ਕਿਹਾ। ਜਦੋਂ ਅਸੀਂ 4x tractor ਦੋਨੋਂ ਪਾ ਲਏ, ਹਾਲੈਂਡ ਦੇ, ਉਹ ਆਪਣੇ ਜੌਂਡੀਅਰ ਉਹ ਪਾ ਲਏ ਅਰਜਨ, ਉਸੇ ਟਾਈਮ ਜਦੋਂ ਉਹਨੂੰ ਖਿਚਾਈ ਕਰਨ ਲੱਗਿਆ ਜੀ, ਤਾਂ ਉਹਨਾਂ ਨੇ ਬਰਸਟ ਮਾਰੇ ਟਾਇਰਾਂ ਦੇ, ਗੋਲੀਆਂ ਚਲਾਤੀਆਂ ਸਾਡੇ ਤੇ, ਪਲਾਸਟਿਕ ਦੀਆਂ ਮਾਰੀਆਂ।
ਗੋਲੀਆਂ ਚਲਾਤੀਆਂ।
ਆਹ ਦੇਖੋ, ਸਿੱਧੀਆਂ ਗੋਲੀਆਂ ਸਾਡੇ ਮਾਰੀਆਂ ਉਹਨਾਂ ਨੇ ਤੇ 50 60 ਸਾਡੇ ਕੋਲ ਅੱਥਰੂ ਗੈਸ ਦੇ ਗੋਲੇ, ਸਾਨੂੰ ਬੇਹੋਸ਼ ਕਰਤਾ ਵੀ ਸਾਡੇ ਜਿਹੜੇ ਨੌਜਵਾਨ ਸਾਨੂੰ ਬਾਅਦ ਚ ਖਿੱਚ ਕੇ ਲੈ ਕੇ ਆਏ ਨੇ, ਚੱਕ ਕੇ, ਉਹ ਚੱਕ ਕੇ ਲੈ ਕੇ ਆਏ ਨੇ ਜੀ। ਹਾਂਜੀ।
ਪਰ ਸਰਕਾਰ ਤਾਂ ਕਹਿ ਰਹੀ ਆ, ਪ੍ਰਧਾਨ ਮੰਤਰੀ ਕਹਿ ਰਹੇ ਨੇ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਦੇ ਵਿੱਚ ਆ। ਤੁਸੀਂ ਕਹਿ ਰਹੇ ਹੋ ਤੁਹਾਡੇ ਤੇ ਫਾਇਰ ਮਾਰੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਤੁਸੀਂ ਬਾਈ ਜੀ ਟਰਾਲੀਆਂ ਦੇ ਵਿੱਚ ਕੋਈ ਕੀ ਲੈ ਕੇ ਆਏ ਹੋ? ਕਿਸਾਨ ਤਾਂ ਕਹਿ ਰਹੇ ਨੇ ਕਿ 6-6 ਮਹੀਨਿਆਂ ਦਾ ਰਾਸ਼ਨ ਆ, ਫਿਰ ਅਜਿਹਾ ਵਤੀਰਾ ਕਿਉਂ ਕੀਤਾ ਜਾ ਰਿਹਾ?
ਦੇਖੋ ਜੀ, ਸਾਡੇ ਕੋਲ ਕੋਈ ਹਥਿਆਰ ਨਹੀਂ, ਕੁਛ ਨਹੀਂ ਸਾਡੇ। ਅਸੀਂ ਤਾਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੋਂ, ਅਸੀਂ ਦਰਬਾਰ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਆਂ। ਖੱਟਰ ਸਰਕਾਰ ਨੂੰ ਅਸੀਂ ਹੁਣ ਇਹੀ ਬੇਨਤੀ ਤਾਂ ਅਸੀਂ ਕੀ ਕਰਨੇ ਆ, ਉਹਨੂੰ ਸੰਘਰਸ਼ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ ਅਸੀਂ ਵੀ ਤੂੰ ਆਪਣੀਆਂ ਇਹ ਕਾਰਵਾਈਆਂ ਤੋਂ ਬਾਜ਼ ਆ ਜਾ, ਜਿੰਨੇ ਹੁਣ ਸਾਡੇ ਸਿੰਘ ਫੱਟੜ ਕਰ ਚੁੱਕੇ ਆ ਤੂੰ, ਵੀ ਹੁਣ ਵੀ ਸਾਨੂੰ ਰਸਤਾ ਦੇ ਦੇ, ਪਰ ਅਸੀਂ ਪਿੱਛੇ ਤਾਂ ਹਟਣੇ, ਅਸੀਂ ਦਿੱਲੀ ਜਾ ਕੇ ਪਹੁੰਚਾਂਗੇ। ਤੂੰ ਜਿਹੜਾ ਜ਼ੋਰ ਲਾਉਣਾ ਲਾ ਲਾ। ਹਾਂਜੀ, ਅਸੀਂ ਜ਼ਰੂਰ ਪਹੁੰਚਾਂਗੇ। ਸਾਡੀ ਅਰਦਾਸ ਹੋਈ ਵੀ ਅਸੀਂ ਪਹੁੰਚਣਾ ਹੀ ਪਹੁੰਚਣਾ।
ਤੁਸੀਂ ਕਹਿ ਰਹੇ ਹੋ ਕਿ ਜ਼ਰੂਰ ਪਹੁੰਚਾਂਗੇ। ਬਾਈ ਜੀ, ਇਹ ਤਾਂ ਇੱਕ ਬੈਰੀਕੇਡਿੰਗ ਹੈ ਜਿੱਥੇ ਇੰਨਾ ਤਸ਼ੱਦਦ ਹੋ ਰਿਹਾ ਹੈ। ਦਿੱਲੀ ਉਰੋਂ 250 ਕਿਲੋਮੀਟਰ ਆ, ਰਸਤੇ 'ਚ ਇਦਾਂ ਦੇ ਕਿੰਨੇ ਕੁ ਜਿਹੜੀਆਂ ਰੋਕਾਂ ਨੇ ਉਹ ਲਗਾਈਆਂ ਹੋਣਗੀਆਂ?
ਦੇਖੋ ਜੀ, ਸਾਡੇ ਨਾਲ ਸਾਰਾ ਹਰਿਆਣੇ ਦੇ ਜਿਹੜੀ ਪਬਲਿਕ ਹੈ ਨਾ ਜੀ ਸਾਡੇ ਨਾਲ ਆ, ਉਹਨਾਂ ਦਾ ਜਿਹੜਾ ਪੂਰਾ ਸੰਘਰਸ਼ ਨਾਲ ਵਿੱਢਿਆ ਹੋਇਆ, ਉਹਨਾਂ ਦੀ ਪੇਸ਼ ਨਹੀਂ ਜਾਣ ਰਹੇ। ਖੇਤਾਂ ਦੇ ਵਿੱਚ ਪਾਣੀ ਛੱਡਤਾ, ਉਹਨਾਂ ਦੇ ਬੈਰੀਕੇਡ ਲਾ ਕੇ ਉਹਨਾਂ ਦੀਆਂ ਫਸਲਾਂ ਤਬਾਹ ਕਰਤੀਆਂ ਜੀ। ਪਾਣੀ 'ਚ ਨੂੰ ਟਰੈਕਟਰ ਵੀ ਨਹੀਂ ਲੰਘ ਸਕਦੇ।
ਹਰਿਆਣੇ ਵਾਲਿਆਂ ਦੀ?
ਹਰਿਆਣੇ ਵਾਲਿਆਂ ਦੀਆਂ ਜੀ।
ਹਰਿਆਣਾ ਸਰਕਾਰ ਨੇ?
ਹਰਿਆਣਾ ਸਰਕਾਰ ਨੇ ਜੀ, ਖੱਟਰ ਸਰਕਾਰ ਨੇ ਸਾਡੇ ਨਾਲ ਇੰਨਾ ਤਸ਼ੱਦਦ ਕੀਤਾ ਹੈ। ਅਸੀਂ ਅਰਦਾਸ ਕਰੀਏ, ਮਹਾਰਾਜ ਸਾਡੇ ਨਾਲ ਨੇ, ਅਸੀਂ ਇਹ ਕੰਮ ਫਤਿਹ ਕਰਕੇ ਹਟਾਂਗੇ ਅੱਜ। ਅਸੀਂ ਅੱਜ ਸਾਡਾ ਦੂਜਾ ਦਿਨ ਆ, ਅਸੀਂ ਪੂਰੇ ਡਟ ਗਏ ਜੀ ਸੰਘਰਸ਼ ਦੇ ਵਿੱਚ। ਹੁਣ ਚੱਲ ਪਿਆ ਸਾਡਾ ਕੰਮ ਆ। ਦੇਖੋ ਨੌਜਵਾਨ ਟਰੈਕਟਰ ਸਾਡੇ ਲੱਗੇ, ਨੌਜਵਾਨ ਹੁਣ ਅਸੀਂ ਸ਼ੁਰੂ ਕਰਤੇ ਆ ਜੀ ਕੰਮ।
ਜੀ, ਤੇ ਆ ਵੀਰ ਦੇ ਕੀ ਲੱਗਿਆ?
ਗੋਲੀ ਲੱਗੀ।
ਗੋਲੀ ਲੱਗੀ ਮੱਥੇ ਤੇ, ਜਿਹੜੀਆਂ ਪਲਾਸਟਿਕ ਦੇ ਫਾਇਰ?
ਹਾਂਜੀ।
ਕੀ ਟਾਂਕੇ ਵਗੈਰਾ
ਲੱਗੇ, ਤਿੰਨ ਟਾਂਕੇ ਲੱਗੇ ਹੋਏ ਆ ਬਾਕੀ।
ਫਿਰ ਤੁਸੀਂ ਬਾਈ ਰੈਸਟ ਕਰਨੀ ਸੀ ਕਿ ਫੇਰ ਤੁਸੀਂ ਉਰੀ ਬੈਠੇ ਹੋ?
ਡਰਨਾ ਨਹੀਂ ਹੈਗਾ, ਆਣਾ ਤਾਂ ਹੈ ਹੀ ਹੈ। ਡਰ ਕੇ ਘਰਾਂ ਥੋੜੀ ਬੈਠਣਾ ਹੀ ਹੈ, ਲੜਾਈ ਲੜਨਾ ਹੀ ਹੈ।
ਘਰ ਤੋਂ ਨਹੀਂ ਕੋਈ ਕਹਿੰਦਾ ਕਿ ਪਹਿਲਾਂ ਹੀ ਇੰਨੀਆਂ ਸੱਟਾਂ ਲੱਗੀਆਂ ਭਾਈ, ਘਰ ਨੂੰ ਆ ਜਾ?
ਨਾ ਨਾ, ਹੌਸਲਾ ਹੈਗਾ ਜੀ।
ਘਰ ਤੋਂ ਕੀ ਕਹਿ ਰਹੇ ਨੇ?
ਹੌਸਲੇ ਦੇਗਾ ਭੇਜਾਂ, ਕੋਈ ਚੱਕਰ ਨਹੀਂ।
ਘਰ ਦੇ ਕੀ ਕਹਿ ਰਹੇ ਨੇ?
ਕੋਈ ਚੱਕਰ ਨਹੀਂ, ਜਾਓ ਵੀ, ਕੋਈ ਚੱਕਰ ਨਹੀਂ ਹੈਗਾ।
ਇਹ ਵੀ ਕਹਿ ਰਹੇ ਨੇ ਕੋਈ ਚੱਕਰ ਨਹੀਂ। ਉਰੇ ਬਾਈ ਕਹਿੰਦੇ ਗੋਲੀਆਂ ਵੀ ਚੱਲਦੀਆਂ ਨੇ, ਜਾਨ ਵੀ ਜਾ ਸਕਦੀ ਹੈ।
ਕੋਈ ਚੱਕਰ ਨਹੀਂ ਜੀ। ਭਾਈ ਇਹ ਸਭ ਘਰਾਂ ਭਾਈ ਯਾਰ ਬਾਹਰ ਲੰਗੀ ਉਸਕੇ ਗੋਲੀ।
ਗੋਲੀ ਲੰਘ ਗਈ 315?
315 ਬੋਰ ਦੇ 300।
ਬਾਂਹ ਦੇ ਆਰ ਪਾਰ ਲੰਘ ਗਈ?
ਬਾਂਹ ਦੇ ਆਰ ਪਾਰ ਜ਼ਖਮ ਕਰਤਾ ਇੰਨਾ।
ਕਿਸ ਤਰ੍ਹਾਂ ਦੇਖਦੇ ਹੋ ਬਾਈ, ਇਹ ਤਾਂ ਸਿਸਟਮ ਆ ਜਿਹੜਾ ਇੱਥੇ ਕੀਤਾ ਗਿਆ ਇਹ ਕੋਈ?
ਕੱਲ ਡਰੋਨ ਰਾਹੀਂ ਇਹਨਾਂ ਨੇ ਲੰਗਰਾਂ ਦੇ ਉੱਪਰ ਵੀ ਬੰਬ ਗਿਰੇ ਨੇ, ਅਥਰੂ ਗੈਸ ਲਿਆ ਲਿਆ ਕੇ ਨਿਸ਼ਾਨੇ ਬੰਨ ਬੰਨ ਕੇ। ਜਿੱਥੇ ਲੰਗਰ ਬਣ ਰਹੇ ਸੀਗੇ, ਉੱਥੇ ਵੀ ਇਹਨਾਂ ਨੇ ਹਮਲਾ ਕੀਤਾ ਪਿੱਛੇ ਆ ਕੇ 2 ਕਿਲੋਮੀਟਰ ਅੰਦਰ ਜਾ ਕੇ।
ਲੰਗਰਾਂ ਦੇ ਉੱਤੇ ਵੀ?
ਉੱਤੇ ਵੀ।
ਬਾਈ, ਪਰ ਸਾਡੇ ਤਾਂ ਨੌਜਵਾਨ ਉਹਨਾਂ ਨੂੰ ਵੀ ਕਹਿ ਰਹੇ ਨੇ ਕਿ ਬਾਈ ਜੀ, ਜਿਹਨੂੰ ਲੰਗਰ ਦੀ ਜ਼ਰੂਰਤ ਆ, ਲੰਗਰ ਛਕੋ।
ਹਾਂਜੀ, ਪਰ ਉਹਨਾਂ ਨੇ ਕਹਿੰਦਾ ਡਰੋਨ ਨਿਸ਼ਾਨਾ ਬੰਨ ਬੰਨ ਕੇ ਡਰੋਨ ਨਾਲ ਦੇਖ ਕੇ ਨੀਚੇ ਲੰਗਰਾਂ ਦੇ ਉੱਪਰ ਆ ਕੇ ਬੰਬ ਗਿਰੇ ਨੇ ਅਥਰੂ ਗੈਸ ਦੇ।
ਵੱਡਾ ਡਰੋਨ ਉਹਨਾਂ ਫਿਰ ਨਿਹੰਗ ਸਿੰਘ ਨੇ ਤੀਰ ਮਾਰ ਕੇ ਨੀਚੇ ਗੇਰਿਆ ਜੀ।
ਗੇਰ ਲਿਆ ਵੱਡਾ?
ਉਦੋਂ ਗੇਰ ਸੀ ਗੱਲ ਜੀ ਉਹ।
ਹਾਂਜੀ, ਹਾਂ।
ਫੇਰ ਕਿੱਥੇ ਆ ਉਹ?
ਉਹ ਖਰਾਬ ਹੋ ਗਿਆ, ਉੱਥੇ ਪਿੱਛੇ ਹੀ ਗਿਰਿਆ ਸੀ ਘੱਗਰ ਦੇ ਲਾਗੇ ਨਾ ਜੀ, ਉਹ ਤਾਂ ਹਟਿਆ, ਨਹੀਂ ਤਾਂ ਲੰਗਰਾਂ ਦੇ ਉੱਪਰ।
ਹੁਣ ਅੱਜ ਡਰੋਨ ਆ ਰਿਹਾ?
ਅੱਜ ਨਹੀਂ ਆਇਆ ਡਰੋਨ।
ਆਏ ਨਹੀਂ ਹੋਏ, ਅੱਜ ਪਤੰਗ ਚੜਾਏ ਹੋਏ ਨੇ ਡਰੋਨ ਕਰਕੇ ਹੀ, ਇਹ ਬਸੰਤ ਪੰਚਮੀ ਕਰਕੇ ਨਹੀਂ, ਇਹ ਡਰੋਨ ਕਰਕੇ ਪਤੰਗ ਚੜਾਏ ਹੋਏ ਨੇ ਅੱਜ ਵੀ ਡਰੋਨ ਆਏਗਾ, ਅਸੀਂ ਪੱਖਿਆਂ 'ਚ ਪਰਾਂ 'ਚ ਲਪੇਟ ਕੇ ਰੱਸੀਆਂ ਨੂੰ ਨੀਚੇ ਗਿਰਾਂਗੇ ਅੱਜ।
ਬਾਈ ਜੀ, ਤੁਸੀਂ ਕਹਿ ਰਹੇ ਹੋ ਕਿ ਡਰੋਨ ਨਾਲ ਅੱਗੇ ਜਾ ਕੇ ਲੰਗਰਾਂ ਤੇ ਵੀ ਬੰਬ ਸਿੱਟੇ ਗਏ ਨੇ, ਅਥਰੂ ਗੈਸ ਤੇ ਗੋਲੇ ਸਿੱਟੇ ਗਏ ਨੇ।
ਬਿਲਕੁਲ ਜੀ।
ਪੰਜਾਬ ਦੀ ਹੱਦ ਆ ਬਾਈ ਜੀ ਇਹ।
ਹਾਂਜੀ, ਹਾਂ।
ਪੰਜਾਬ 'ਚ ਖੜੇ ਆ, ਪੰਜਾਬ ਸਰਕਾਰ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ?
ਪੰਜਾਬ ਬਿਲਕੁਲ ਨਿਕੰਮੀ ਸਰਕਾਰ ਹੈ ਪੰਜਾਬ ਸਰਕਾਰ। ਇਹਨਾਂ ਨੂੰ ਆਰਡਰ ਦੇਣਾ ਸੀਗਾ ਵੀ ਕੋਈ ਵੀ ਡਰੋਨ ਅੰਦਰ ਆਵੇ ਸਾਡਾ, ਉਹਨੂੰ ਘੇਰਿਆ ਜਾਵੇ ਨੀਚੇ। ਖੱਟਰ ਸਰਕਾਰ ਨੂੰ ਚੇਤਾਵਨੀ ਦੇਣੀ ਸੀਗੀ ਵੀ ਸਾਡੇ ਏਰੀਆ 'ਚ ਕੋਈ ਡਰੋਨ ਨਾ ਆਵੇ ਤੁਹਾਡਾ, ਵੀ ਤੁਸੀਂ ਜੋ ਕਰਨਾ ਉੱਥੇ ਕਰੋ, ਸਾਡੇ ਏਰੀਆ 'ਚ ਡਰੋਨ ਨਹੀਂ ਆਉਣਾ ਚਾਹੀਦਾ ਤੁਹਾਡਾ।
ਪਰ ਉਹ ਕਹਿ ਰਹੇ ਨੇ ਅਸੀਂ ਕਿਸਾਨਾਂ ਦੇ ਨਾਲ ਆ।
ਜੀ ਨਹੀਂ, ਹੁਣ ਤੱਕ ਤਾਂ ਕੋਈ ਐਸੀ ਸਾਨੂੰ ਗੱਲ ਲੱਗੀ ਨਹੀਂ।
ਉਹ ਰੋਕ ਸਕਦੇ ਨੇ ਇੱਧਰ ਡਰੋਨ ਆਉਣੋਂ, ਗੋਲੇ ਆਉਣੋਂ?
ਬਿਲਕੁਲ ਰੋਕ ਦੇਣਾ। ਕੋਈ ਟਵੀਟ ਕੀਤਾ ਉਹਨਾਂ ਨੇ ਵੀ ਸਾਡੇ ਕੋਲ ਡਰੋਨ ਨਾ ਆਉਣ, ਲੰਗਰਾਂ ਦਾ ਹਮਲਾ ਨਾ ਕੀਤਾ ਜਾਵੇ, ਐਸਾ ਕੋਈ ਟਵੀਟ ਸਰਕਾਰ ਵੱਲੋਂ ਨਹੀਂ ਆਇਆ ਹੁਣ ਤੱਕ ਜੀ।
ਹਾਂਜੀ।
ਇਹ ਨਾ ਜੀ ਸਭ ਤੋਂ ਵੱਡੀ ਨਲਾਇਕੀ ਪੰਜਾਬ ਸਰਕਾਰ ਦੀ ਹੈ। ਸੀਐਮ ਸਾਹਿਬ ਨੂੰ ਉਹਨਾਂ ਨੂੰ ਚਾਹੀਦਾ ਸੀ ਕੋਈ ਐਸਐਸਬੀ ਮੌਕੇ ਤੇ ਆਵੇ ਇੱਥੇ। ਹਾਂਜੀ, ਪਟਿਆਲੇ ਦਾ ਐਸਐਸਪੀ ਆਉਂਦਾ, ਉਹ ਮੌਜੂਦਾ ਗੱਲ ਕਰਦਾ ਕਿਉਂ ਇਹਨਾਂ ਦੇ ਇਹੀ ਮਨਸੂਬਾ ਹੈ ਵੀ ਅਸੀਂ।
ਐਸਐਸਪੀ ਸਾਹਿਬ ਉਰੇ ਰਾਉਂਡ ਤਾਂ ਕਰਕੇ ਗਏ ਨੇ ਜੀ
ਕਦੋਂ ਜੀ? ਅੱਜ ਤਾਂ ਆਏ ਨਹੀਂ, ਕੱਲ ਵੀ ਨਹੀਂ, ਪਰਸੋਂ ਆਏ ਹੋਣੇ, ਕੱਲ ਤਾਂ ਕੋਈ ਆਇਆ ਨਹੀਂ ਹੈਗਾ, ਕੋਈ ਨਹੀਂ ਆਇਆ ਜੀ ਇੱਥੇ।
ਕੱਲ ਪਰਸੋਂ। ਨਹੀਂ, ਇਹ ਗੋਲੇ ਰੋਕਣ ਲਈ ਕੋਈ ਗੱਲ ਹੀ ਨਹੀਂ ਹੋਈ।
ਇਹ ਅਸੀਂ ਜਿੰਨਾ ਸੰਘਰਸ਼ ਸਾਰਾ ਇਹ ਕਿਸਾਨ ਸੰਘਰਸ਼ ਕਰ ਰਹੇ ਨੇ ਜੀ ਸਰ, ਜਿੰਨਾ ਵੀ ਹੋ ਰਿਹਾ ਹੈ ਫੱਟੜ ਹੋ ਰਹੇ ਨੇ ਕਿਸਾਨ, ਚੱਕ ਕੇ 1 ਕਿਲੋਮੀਟਰ ਐਂਬੂਲੈਂਸ ਪਿੱਛੇ ਆ ਜੀ, ਕਿਸਾਨ ਆਪ ਚੱਕ ਕੇ ਉੱਥੇ ਤੱਕ ਪਹੁੰਚਾ ਰਹੇ ਨੇ ਐਂਬੂਲੈਂਸਾਂ ਤੱਕ। ਤੁਸੀਂ ਆਪ
ਕੋਈ ਬਾਈ ਵੀਲ ਚੇਅਰਾਂ, ਕੋਈ ਟੇਬਲ ਚੱਕ ਕੇ ਲਿਜਾਣੇ ਵਾਲੇ, ਕੋਈ ਫੱਟੇ।
ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ, ਐਸ ਲੋਟੇ ਚੱਕ ਕੇ ਹੱਥਾਂ ਤੇ ਯਾਰ।
ਬਾਈ ਇੱਕ ਕੱਲ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਕਿਸਾਨ ਦੇ ਲੱਤ 'ਚ ਗੋਲੀ ਲੱਗੀ, ਉਹਦੀ ਲੱਤ ਪੈਰ ਇੱਦਾਂ ਦਾ ਹਿਲਦਾ ਜਾ ਰਿਹਾ, ਨੌਜਵਾਨ ਚੱਕੀ ਜਾ ਰਹੇ ਨੇ। ਕੋਈ ਸਰਕਾਰ ਵੱਲੋਂ ਜਿਹੜੇ ਫੱਟਿਆਂ ਤੇ ਪਾ ਕੇ ਲੈ ਕੇ ਜਾਂਦੇ ਨੇ ਉਹ ਮੁਹੱਈਆ ਨਹੀਂ ਕਰਵਾਏ?
ਨਹੀਂ ਜੀ, ਕੁਛ ਨਹੀਂ ਤਾਂ ਐਸੇ ਲੋਟ ਚੱਲ ਰਿਹਾ ਜੀ। ਇਹ ਬਾਬਾ ਜੀ ਸਾਡੇ ਨਾਲ ਤੇ ਕੱਲ ਦੇ।
ਹਾਂਜੀ,
ਹਾਂ, ਸੰਗਤ ਇੱਕਣਾ ਹੀ ਚੱਕੀ ਜਾ ਰਹੀ ਸੀ, ਉਹਨੂੰ ਕੋਈ ਫੱਟਾ ਨਹੀਂ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਇੰਤਜ਼ਾਮ
ਪਰ ਸਰਕਾਰ, ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਕਿਸਾਨਾਂ ਦੇ ਨਾਲ ਆ, ਇੱਕ ਫੱਟੇ ਤੱਕ ਨਹੀਂ ਦੇ ਸਕਦੀ ਇਹ ਸਰਕਾਰ। ਦਾਅਵੇ ਤਾਂ ਵੱਡੇ ਵੱਡੇ ਕਰਦੀ ਹੈ ਪੰਜਾਬ ਸਰਕਾਰ।
ਨਾਲ। ਰੋਕ ਇਹਨਾਂ ਨੂੰ, ਰੋਕ ਕੇ ਨਾ ਇਹਨਾਂ ਨੂੰ, ਇਹ ਸਾਡੀ ਹੱਦ 'ਚ ਘੇਰ ਰਹੇ ਨੇ, ਇਹਨਾਂ ਨੂੰ ਰੋਕ ਕੇ ਸਰਕਾਰ ਗੱਲਬਾਤ ਕਰੇ ਇਹਨਾਂ ਗੱਲ।
ਜੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਫੇਰ ਜਿਹੜੇ ਗੋਲੇ ਨੇ ਉਹ ਚੱਲ ਰਹੇ ਨੇ ਕਿਸਾਨਾਂ ਵੱਲੋਂ। ਅੱਗੇ ਟਰੈਕਟਰ ਨਾਲ ਵੱਡੇ ਪੰਪਾਂ ਨਾਲ ਜਿਹੜੀ ਸਪਰੇਅ ਆ ਉਹ ਕੀਤੀ ਜਾ ਰਹੀ ਹੈ। ਜ਼ੂਮ ਕਰ ਲਿਓ ਥੋੜਾ, ਅੱਗੇ ਦਿਖਾ ਦਿਓ। ਸਪਰੇਅ ਕਰ ਰਹੇ ਨੇ ਕਿਸਾਨ, ਪਾਣੀ ਦਾ ਛਿੜਕਾਅ ਕਰ ਰਹੇ ਨੇ ਅਥਰੂ ਗੈਸ ਦੇ ਗੋਲਿਆਂ ਨੂੰ ਨਸ਼ਟ ਕਰਨ ਦੇ ਲਈ, ਉਹਦੀ ਗੈਸ ਨੂੰ, ਉਹਦੇ ਪ੍ਰਦੂਸ਼ਣ ਨੂੰ ਨਸ਼ਟ ਕਰਨ ਦੇ ਲਈ ਵੱਡੇ ਪੰਪਾਂ ਦਾ ਇਸਤੇਮਾਲ ਆ ਜਿਹੜਾ ਕੀਤਾ ਜਾ ਰਿਹਾ ਹੈ। ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਲਹਾਲ ਫੇਰ ਵੀ ਜਿਹੜੇ ਗੋਲੇ ਨੇ ਉਹ ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਹਾਲਾਤ ਇਹ ਲੱਗ ਰਹੇ ਨੇ ਜਿੱਦਾਂ ਪਾਕਿਸਤਾਨ ਜਾਂ ਭਾਰਤ ਜਾਂ ਚੀਨ ਦੀ ਇੰਡੀਆ ਦੇ ਨਾਲ ਲੜਾਈ ਲੱਗੀ ਹੋਵੇ। ਇੱਥੇ ਉਹ ਹਾਲਾਤ ਦਿਖਾਈ ਦੇ ਰਹੇ ਨੇ ਜਿਸ ਤਰ੍ਹਾਂ ਯੂਕਰੇਨ ਦੇ ਵਿੱਚ ਆਵਾਜ਼ਾਂ ਆਉਂਦੀਆਂ ਸੀ, ਬੰਬ ਚੱਲਦੇ ਦਿਖਦੇ ਸੀ ਜਦੋਂ ਲੜਾਈ ਲੱਗੀ ਸੀ, ਉਹੀ ਆਵਾਜ਼ਾਂ ਅੱਜ ਇੱਥੇ ਸੁਣਾਈ ਦੇ ਰਹੀਆਂ ਨੇ। ਇੱਦਾਂ ਲੱਗ ਰਿਹਾ ਜਿੱਦਾਂ ਦੋ ਦੇਸ਼ਾਂ ਦੀ ਲੜਾਈ ਲੱਗੀ ਹੋਵੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਰ ਰਿਹਾ ਭਾਰਤ ਤਰੱਕੀ, ਡਿਜੀਟਲ ਇੰਡੀਆ ਦੇ ਦਾਅਵੇ ਕਰਨ ਵਾਲੇ ਇੱਧਰ ਜ਼ਰੂਰ ਧਿਆਨ ਮਾਰਨ। ਡਿਜੀਟਲ ਇੰਡੀਆ ਬਣ ਰਿਹਾ ਹੈ ਭਾਰਤ ਵਿਸ਼ਵ ਗੁਰੂ। ਸੋ ਇਹ ਆਪਣੇ ਉਹ ਕਿਸਾਨਾਂ ਤੇ ਗੋਲੇ ਦਾਗੇ ਜਾ ਰਹੇ ਨੇ। ਕਿਸਾਨਾਂ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ, ਪਰ ਅੱਜ ਰੀੜ੍ਹ ਦੀ ਹੱਡੀ ਕਿਸਾਨਾਂ ਦੀ ਜਿਹੜੀ ਸੋਚ ਆ ਉਹਨੂੰ ਤੋੜਨ ਦੇ ਲਈ ਭਾਰਤ ਸਰਕਾਰ, ਭਾਰਤ ਦੀਆਂ ਫੌਜਾਂ, ਹਰਿਆਣਾ ਸਰਕਾਰ ਇੱਥੇ ਬਾਰਡਰ ਬਣਾਈ ਖੜੀ ਆ। ਕਿਸਾਨਾਂ ਤੇ ਗੋਲੇ ਦਾਗੇ ਜਾ ਰਹੇ ਨੇ, ਕਿਸਾਨਾਂ ਤੇ ਹਮਲੇ ਕੀਤੇ ਜਾ ਰਹੇ ਨੇ। ਫਿਲਹਾਲ ਕਿਸਾਨ ਕਹਿ ਰਹੇ ਨੇ ਕਿ ਮੀਟਿੰਗ ਦਾ ਸੱਦਾ ਆਇਆ ਹੈ, ਜਦੋਂ ਤੱਕ ਆਗੂ ਸਾਨੂੰ ਕੋਈ ਫੈਸਲਾ ਨਹੀਂ ਦਿੰਦੇ, ਕੋਈ ਅੱਗੇ ਵਧਣ ਦੀ ਕਾਲ ਨਹੀਂ ਦਿੰਦੇ, ਅਸੀਂ ਸ਼ਾਂਤ ਰਹਾਂਗੇ। ਪਰ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਉਹ ਸ਼ਾਂਤ ਰਹਿਣ ਦੀ ਬਿਲਕੁਲ ਵੀ ਜਿਹੜੀ ਗੱਲ ਆ ਉਹ ਨਹੀਂ ਕਰ ਰਿਹਾ। ਅੱਗੇ ਵੱਧ ਕੇ ਗੋਲੇ ਦਾਗੇ ਜਾ ਰਹੇ ਨੇ। ਜੇ ਲੋਕ ਖੜੇ ਦੇਖ ਰਹੇ ਨੇ ਤਾਂ ਉਹਨਾਂ ਨੂੰ ਵੀ ਇੱਥੇ ਖੜਨ ਨਹੀਂ ਦਿੱਤਾ ਜਾ ਰਿਹਾ। ਇਦਾਂ ਦੀਆਂ ਜਿਹੜੀਆਂ ਚਾਲਾਂ ਨੇ ਚੱਲੀਆਂ ਜਾ ਰਹੀਆਂ ਨੇ ਹਰਿਆਣਾ ਸਰਕਾਰ ਵੱਲੋਂ।
ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ Punjabi lok channel ਤੇ, ਗੋਲੇ ਨੇ ਜਿਹੜੇ ਚੱਲ ਰਹੇ ਨੇ। ਸੋ ਡਰੋਨ ਨੂੰ ਰੋਕਣ ਦੇ ਲਈ ਪਤੰਗਾਂ ਦਾ ਇਸਤੇਮਾਲ ਕੀਤਾ ਜਾ ਰਿਹਾ, ਕਿਸਾਨਾਂ ਵੱਲੋਂ ਪਤੰਗ ਉਡਾਏ ਜਾ ਰਹੇ ਨੇ ਤਾਂ ਕਿ ਡਰੋਨ ਆ ਜਿਹੜਾ ਉਹਨੂੰ ਰੋਕਿਆ ਜਾ ਸਕੇ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ Punjabi lok channel ਤੇ। ਵੱਡੇ ਇਕੱਠ ਨੇ ਜਿਹੜੇ ਕਿਸਾਨਾਂ ਦੇ, ਨੌਜਵਾਨਾਂ ਦੇ, ਉਹ ਇੱਥੇ ਦਿਖਾਈ ਦੇਣਗੇ, ਪਰ ਪ੍ਰਸ਼ਾਸਨ ਵੱਲੋਂ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਜਿਸ ਤਰ੍ਹਾਂ ਯੂਕਰੇਨ ਦੇ ਵਿੱਚ ਲੜਾਈ ਲੱਗੀ ਸੀ, ਆਵਾਜ਼ਾਂ ਆਉਂਦੀਆਂ ਸੀਗੀਆਂ ਗੋਲਿਆਂ ਦੀਆਂ, ਰੌਕਟ ਆਉਂਦੇ ਸੀਗੇ, ਰੌਕਟ ਲਾਂਚਰ ਦਿਖਾਈ ਦਿੰਦੇ ਸੀਗੇ, ਉਸੇ ਤਰ੍ਹਾਂ ਇੱਥੇ ਗੋਲੇ ਆਉਂਦੇ ਦਿਖਾਈ ਦਿੰਦੇ ਨੇ, ਜਿਸ ਤਰ੍ਹਾਂ ਦੋ ਦੇਸ਼ਾਂ ਦੀ ਆਪਸ ਵਿੱਚ ਲੜਾਈ ਲੱਗੀ ਹੋਵੇ, ਵੱਡਾ ਜੰਗ ਲੱਗਿਆ ਹੋਵੇ। ਪਰ ਇਹ ਜੰਗ ਲੱਗਿਆ ਏ ਜਿਹੜਾ ਦੇਸ਼ ਦੀ ਰੀੜ੍ਹ ਦੀ ਹੱਡੀ ਕਹੇ ਜਾਂਦੇ ਨੇ ਕਿਸਾਨ, ਉਹ ਰੀੜ੍ਹ ਦੀ ਹੱਡੀ ਤੋੜਨ ਦੇ ਲਈ ਸਰਕਾਰ ਆਪੇ ਯਤਨ ਕਰ ਰਹੀ ਆ। ਇਹ ਕਿਸਾਨਾਂ ਤੇ ਤਸ਼ੱਦਦ ਆ ਜਿਹੜਾ ਕੀਤਾ ਜਾ ਰਿਹਾ ਹੈ, ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕਿਸਾਨਾਂ ਤੇ ਗੋਲੇ ਦਾਗੇ ਜਾ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਕੱਲ੍ਹ ਤੋਂ ਦਿਖਾ ਰਹੇ ਹਾਂ, ਕੱਲ੍ਹ ਤੋਂ ਇਹੀ ਹਾਲਾਤ ਨੇ ਸ਼ੰਭੂ ਬਾਰਡਰ ਤੇ। ਇਹ ਸ਼ੰਭੂ ਤੇ ਨਹੀਂ ਇਕੱਲਾ, ਹੋਰ ਵੀ ਜਗ੍ਹਾ ਤੇ ਇਸੇ ਤਰ੍ਹਾਂ ਦਾ ਹਾਲਾਤ ਨੇ ਜਿਹੜੇ ਦਿਖਾਈ ਦਿੰਦੇ ਨੇ। ਪਰ ਨੌਜਵਾਨਾਂ ਦੇ ਹੌਸਲੇ ਨੇ ਜਿਹੜੇ ਅਰਦਾਸਾਂ ਕਰਕੇ ਤੁਰੇ ਨੇ, ਹੌਸਲੇ ਬੁਲੰਦ ਨੇ, ਹੌਸਲੇ ਦੀ ਦਾਦ ਦੇਣੀ ਪਊਗੀ, ਕਿਉਂਕਿ ਤਖਤਾਂ ਤੇ ਅਰਦਾਸਾਂ ਕਰਕੇ ਤੁਰੇ ਨੇ ਨੌਜਵਾਨ ਤੇ ਕਿਸਾਨ ਕਿ ਅਸੀਂ ਆਪਣੇ ਹੱਕ ਲਏ ਬਗੈਰ ਵਾਪਸ ਨਹੀਂ ਆਵਾਂਗੇ। ਸੋ ਸ਼ਹੀਦਾਂ ਸਿੰਘਾਂ ਦੀ ਕਹਿੰਦੇ ਕਲਾ ਵਰਤ ਰਹੀ ਆ, ਜਿਸ ਦੇ ਸਹਾਰੇ ਇਹ ਨੌਜਵਾਨ ਨੇ ਜਿਹੜੇ ਅੱਗੇ ਵੱਧਦੇ ਨੇ ਤੇ ਇੰਨੇ ਗੋਲਿਆਂ ਦੇ ਵਿੱਚ, ਇੰਨੇ ਬਰੂਦ ਦੇ ਵਿੱਚ ਇੱਥੇ ਖੜੇ ਨੇ। ਗੋਲੇ ਦਾਗੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਰਬਟ ਫਾਇਰ ਨੇ ਜਿਹੜੇ ਕੀਤੇ ਜਾ ਰਹੇ ਨੇ, ਫਿਰ ਵੀ ਕਿਸਾਨ ਨੇ, ਨੌਜਵਾਨ ਨੇ ਜਿਹੜੇ ਡਟੇ ਹੋਏ ਨੇ। ਡਰੋਨ ਆ ਰਿਹਾ ਹੈ, ਡਰੋਨ ਅੱਗੇ ਬਿਲਕੁਲ ਅੱਗੇ ਆਉਂਦਾ ਸੀਗਾ, ਅੱਗੇ ਆ ਕੇ ਜਿਹੜਾ ਹਮਲਾ ਕਰਦਾ ਸੀ, ਪਰ ਇਸ ਵਾਰ ਜਿਹੜਾ ਦਿਖ ਰਿਹਾ ਹੈ ਕਿ ਡਰੋਨ ਨੂੰ ਅੱਗੇ ਨਹੀਂ ਲੈ ਕੇ ਆ ਰਹੇ, ਡਰੋਨ ਬੈਕ ਸਾਈਡ ਤੇ ਮੁੜ ਰਿਹਾ ਹੈ, ਕਿਉਂਕਿ ਅੱਗੇ ਪਤੰਗ ਉੱਡ ਰਹੇ ਨੇ। ਪਤੰਗਾਂ ਦੀਆਂ ਡੋਰਾਂ ਤੋਂ ਡਰੋਨ ਨੂੰ ਡਰ ਲੱਗਦਾ ਏ। ਜਿਹੜੇ ਕਿਸਾਨਾਂ ਦੇ ਦੇਸੀ ਡਰੋਨ ਨੇ ਉਹ ਵੀ ਇੱਥੇ ਅਸਮਾਨ 'ਚ ਉੱਡਦੇ ਦਿਖਾਈ ਦੇਣਗੇ। ਸਰਕਾਰ ਦਾ ਡਰੋਨ ਆ ਜਿਹੜਾ, ਉਸ ਨੂੰ ਨਸ਼ਟ ਕਰਨ ਦੇ ਲਈ, ਉਸ ਨੂੰ ਨਾਕਾਮ ਕਰਨ ਦੇ ਲਈ ਕਿਸਾਨਾਂ ਦੇ ਡਰੋਨ ਨੇ ਜਿਹੜੇ ਰੰਗ ਬਰੰਗੇ, ਉਹ ਇੱਥੇ ਜ਼ਰੂਰ ਦਿਖਾਈ ਦੇਣਗੇ। ਅੱਜ ਬਸੰਤ ਪੰਚਮੀ ਦਾ ਦਿਹਾੜਾ ਵੀ ਆ ਤੇ ਉਸ ਦੇ ਤਹਿਤ ਇੱਥੇ ਪਤੰਗ ਉਡਾਏ ਜਾ ਰਹੇ ਨੇ ਤਾਂ ਕਿ ਡਰੋਨਾਂ ਨੂੰ ਰੋਕਿਆ ਜਾ ਸਕੇ। ਫਿਲਹਾਲ ਡਰੋਨ ਦੀ ਜਿਹੜੀ ਗਤੀਵਿਧੀ ਆ ਉਹ ਰੁਕੀ ਆ, ਡਰੋਨ ਬੈਕ ਸਾਈਡ ਤੇ ਉੱਡਦਾ ਏ, ਅੱਗੇ ਨਹੀਂ ਦਿਖਾਈ ਦਿੰਦਾ। ਕਿਸਾਨ ਨੇ ਜਿਹੜੇ ਉਹ ਡਟੇ ਹੋਏ ਨੇ, ਗੋਲੇ ਨੇ ਜਿਹੜੇ ਉਹ ਚੱਲਦੇ ਦਿਖਾਈ ਦੇ ਰਹੇ ਨੇ। ਧੂੰਆਂ ਧਾਰ ਆ ਜਿਹੜਾ ਸ਼ੰਭੂ ਬਾਰਡਰ ਤੇ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਪੰਜਾਬ ਦੀਆਂ ਹੱਦਾਂ ਦੇ ਵਿੱਚ ਜਿਹੜੇ ਗੋਲੇ ਨੇ ਸਿੱਟੇ ਜਾ ਰਹੇ ਨੇ, ਪੰਜਾਬ ਦੇ ਵਿੱਚ ਗੋਲੇ ਸਿੱਟੇ ਜਾ ਰਹੇ ਨੇ। ਬਹੁਤ ਸਾਰੇ ਕਿਸਾਨਾਂ ਦਾ ਇਹ ਰੋਸ ਵੀ ਆ ਕਿ ਪੰਜਾਬ ਸਰਕਾਰ ਬਿਆਨ ਤਾਂ ਦਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਪਰ ਕਿਸਾਨਾਂ ਦੇ ਨਾਲ ਖੜੀ ਕਿਤੇ ਦਿਖਾਈ ਨਹੀਂ ਦੇ ਰਹੀ, ਕਿਉਂਕਿ ਹਰਿਆਣਾ ਪ੍ਰਸ਼ਾਸਨ ਵੱਲੋਂ ਪੰਜਾਬ ਦੀਆਂ ਹੱਦਾਂ ਦੇ ਵਿੱਚ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ, ਪੰਜਾਬ ਦੇ ਲੋਕਾਂ ਤੇ ਗੋਲੇ ਦਾਗੇ ਜਾ ਰਹੇ ਨੇ, ਪੰਜਾਬ 'ਚ ਆ ਕੇ ਹਮਲਾ ਕੀਤਾ ਜਾ ਰਿਹਾ ਹੈ। ਇਸ ਬਾਰੇ ਸਰਕਾਰ ਦਾ ਕੋਈ ਬਿਆਨ ਨਹੀਂ ਆਉਂਦਾ। ਉਹ ਬਿਆਨ ਦਿੱਤਾ ਜਾਂਦਾ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ। ਪੰਜਾਬ ਸਰਕਾਰ ਦੇ ਪ੍ਰਤੀ ਰੋਸ ਆ ਜਿਹੜਾ ਕਿਸਾਨਾਂ ਦਾ, ਪੰਜਾਬ ਦੇ ਲੋਕਾਂ ਦਾ, ਉਹ ਜ਼ਰੂਰ ਦਿਖਾਈ ਦੇ ਰਿਹਾ ਹੈ। ਕਦੋਂ ਕੋਈ ਜਿਹੜੀ ਕਾਰਵਾਈ ਹੈ ਇਹਦੇ ਤੇ ਕੀਤੀ ਜਾਂਦੀ ਆ, ਪੰਜਾਬ ਦੀ ਸਰਕਾਰ ਇਹਦੇ ਵੱਲ ਧਿਆਨ ਦਿੰਦੀ ਆ ਜਾਂ ਨਹੀਂ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਪਰ ਹਰਿਆਣਾ ਦਾ ਜਿਹੜਾ ਪ੍ਰਸ਼ਾਸਨ ਆ, ਉਹ ਹਮਲਾ ਪੰਜਾਬ 'ਚ ਆ ਕੇ ਕਰ ਰਿਹਾ ਏ, ਪੰਜਾਬ ਦੇ ਲੋਕਾਂ ਨੂੰ ਇੱਥੇ ਜ਼ਖਮੀ ਕਰ ਰਿਹਾ ਏ। ਕਦੋਂ ਇਹਦਾ ਹੱਲ ਨਿਕਲਦਾ ਹੈ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਕਦੋਂ ਕਿਸਾਨ ਅੱਗੇ ਵੱਧਦੇ ਨੇ। ਫਿਲਹਾਲ ਕਿਸਾਨ ਡਟੇ ਹੋਏ ਨੇ। ਸੋ ਅੱਗੇ ਦੀ ਕੀ ਰਣਨੀਤੀ ਬਣਾਉਂਦੇ ਨੇ ਕਿਸਾਨ, ਮੀਟਿੰਗ ਚੋਂ ਕੀ ਸਿੱਟਾ ਨਿਕਲਦਾ ਏ, ਇਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਬਣੇ ਰਹੋ Punjabi lok channel ਦੇ ਨਾਲ। ਕੈਮਰਾਮੈਨ ਗਗਨ ਭੋਲੇ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, Punjabi lok channel, ਸ਼ੰਭੂ।